ਆਪਣੇ ਪ੍ਰਧਾਨ ਮੰਤਰੀ, ਮਾਨਨੀय ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਵੀ ਗੌਸ ਗ੍ਰੈਵਿਟੀ ਦੇ ਵਿੱਚ ਦਾ ਸ਼ੂਜ਼ ਪਾਇਆ ਹੋਇਆ ਪੈਰ ਦੇ ਵਿੱਚ।
ਅੱਛਾ, ਆਹ ਕੰਪਨੀ ਦਾ ਸੇਮ ਹੀ।
ਆਹ ਕੰਪ
ਦੇਖੋ ਬਾਈ ਜੀ, ਜੇ ਤੁਸੀਂ ਸਟੋਰ ਤੇ ਜਾਂਦੇ ਹੋ, ਸੇਮ ਕੰਪਨੀ ਓਰੀਜਨਲ ਹੋਊਗਾ ਨਾ?
ਓਰੀਜਨਲ ਵਿਦ ਬਿੱਲ ਵੀਰ ਜੀ।
ਓਰੀਜਨਲ ਹੋਊਗਾ, ਵਿਦ ਬਿੱਲ ਤੁਹਾਨੂੰ ਕੱਟ ਕੇ ਦੇਣਗੇ। ਜੇ ਤੁਸੀਂ ਕੰਪਨੀ ਦਾ ਬੂਟ ਲੈਣਾ ਤਾਂ ਇਹਨਾਂ ਕੋਲ ਬਿੱਲ ਜ਼ਰੂਰ ਲੈ ਕੇ ਆਉਣਾ ਨਾਲ।
ਬਠਿੰਡੇ ਏਰੀਏ 'ਚ ਤਾਂ ਕੀ ਆਸੇ-ਪਾਸੇ ਮਿਲਦੇ ਨਹੀਂ ਸੀ, ਲੋਕਾਂ ਨੂੰ ਲੈਣ ਲਈ ਚੰਡੀਗੜ੍ਹ, ਲੁਧਿਆਣੇ ਜਾਣਾ ਪੈਂਦਾ ਸੀ।
ਅੱਛਾ, ਤੇ ਬਾਈ
ਇਹ ਤੁਹਾਨੂੰ ਇੱਥੇ ਹੀ ਪ੍ਰੋਵਾਈਡ ਕਰਾ ਦਾਂਗੇ ਨਿਊ ਬੈਲੈਂਸ ਦੇ। ਤੇ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਵੀਰ ਜੀ, ਜੇ ਕੋਈ ਸਮਾਨ ਲੈਂਦਾ ਤਾਂ ਜੀ ਆਇਆਂ ਨੂੰ, ਜੇ ਨਹੀਂ ਲੈਂਦਾ ਤਾਂ ਵੀ ਉਹ ਭਰਾ ਨੂੰ ਸਾਡੇ ਵੱਲੋਂ ਇੱਕ ਗਿਫਟ ਦਿੱਤਾ ਜਾਊਗਾ ਜੀ। ਇੱਕ ਗਿਫਟ ਜੋ ਜੋ ਮਰਜ਼ੀ ਵੀਡੀਓ ਸ਼ੇਅਰ ਕਰਨ ਤੇ ਜੀ।
ਅੱਛਾ, ਵੀਡੀਓ ਸ਼ੇਅਰ ਕਰਨ ਤੇ।
ਕੋਈ ਪਿਊਮਾ ਦੇ ਸ਼ੂਜ਼ ਆਪਾਂ ਬ੍ਰਾਂਡਡ ਦੀ ਗੱਲ ਕਰਦੇ ਹਾਂ ਜੀ, ਇਹ ਸਾਰੇ ਪਿਊਮਾ ਐਡੀਡਾਸ ਦੇ ਸ਼ੂ ਆ ਵੀਰ ਜੀ।
ਹਾਂਜੀ,
ਇਹ ਵਿਦ ਬਿੱਲ ਵਾਲੇ ਜਿਹੜੇ ਆਪਾਂ ਪਹਿਲਾਂ ਗੱਲ ਕਰਕੇ ਹਟੇ ਕੰਪਨੀ ਦੇ ਉੱਤੇ।
ਅੱਛਾ
ਇਹ ਸਟੋਰਾਂ ਤੇ ਉਹੀ ਗੱਲ ਐਮ ਆਰ ਪੀ ਦੇ ਵੀਰ ਜੀ, ਅਸੀਂ ਇੱਥੇ ਤੁਹਾਨੂੰ ਪੰਜਾਹ ਪਰਸੈਂਟ ਤੱਕ ਦਾ ਲੈਸ ਦੇਈ ਜਾਂਦੇ ਵੀਰ ਜੀ ਇਹਨਾਂ ਪਿਊਮਾ ਦੇ।
ਅੱਛਾ।
ਜਦੋਂ ਵੀ।
ਲਓ ਵੀ ਮਿੱਤਰੋ, ਜੇਕਰ ਤੁਸੀਂ ਵੀ ਕੰਪਨੀ ਦੇ ਬੂਟ, ਵਧੀਆ ਬ੍ਰਾਂਡਡ ਬੂਟ ਪਾਉਣ ਦੇ ਸ਼ੌਕੀਨ ਹੋ ਤਾਂ ਅੱਜ ਜਿੱਥੇ ਤੁਹਾਨੂੰ ਲੈ ਕੇ ਆਇਆ ਉੱਥੋਂ ਤੁਹਾਨੂੰ ਬ੍ਰਾਂਡ ਦੇ ਜਿਹੜੇ ਬੂਟ ਮਿਲਣੇ ਆ ਤੇ ਨਾਨ ਬ੍ਰਾਂਡ ਦੇ, ਤੇ ਜਿਹੜੇ ਬ੍ਰਾਂਡ ਦੇ ਬੂਟ ਨੇ ਉਹਨਾਂ ਤੇ ਵੀ ਤੁਹਾਨੂੰ ਜਿਹੜਾ ਕਾਫੀ ਲੈਸ ਮਿਲਣਾਗਾ। ਤੇ ਸਾਰੀ ਗੱਲਬਾਤ ਵੀ ਕਰਾਵਾਂਗੇ ਬਾਈ ਆਪਣੇ ਨਾਲ ਬੰਟੀ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੈ ਸਿਹਤਾਂ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ? ਬਹੁਤ ਵਧੀਆ ਬਾਈ, ਚੜ੍ਹਦੀ ਕਲਾ ਮਾਲਕ
ਅੱਛਾ ਬਾਈ ਜੀ, ਵਾਕਈ ਜਿਹੜੇ ਬ੍ਰਾਂਡ ਦੇ ਜਿਹੜੇ ਬੂਟ ਨੇ ਤੁਹਾਡੇ ਕੋਲ ਕਾਫੀ ਜਿਹੜਾ ਡਿਸਕਾਊਂਟ ਮਿਲ ਜਾਂਦਾ, ਕਹਿੰਦੇ ਸਟੋਰ ਨਾਲੋਂ ਵੀ ਸਸਤੇ ਦਿੰਦੇ ਹੋ ਤੁਸੀਂ।
ਜੀ। ਬਾਈ ਬਿਲਕੁਲ ਜੀ, ਜਿਹੜੀ ਵੀ ਚੀਜ਼ ਬਾਈ ਜੀ ਆਪਣੇ ਕੋਲੇ ਬ੍ਰਾਂਡਡ ਤੁਸੀਂ ਲਓਗੇ ਜੀ, ਉਹ ਤੁਹਾਨੂੰ ਸਟੋਰ ਨਾਲੋਂ ਕਾਫੀ ਲੈਸ ਤੇ ਜ਼ਿਆਦਾ ਦਿੱਤੀ ਜਾਊਗੀ। ਜਿਵੇਂ ਉਵੇਂ ਹੀ ਗਰੰਟੀ ਵਾਰੰਟੀ ਮਿਲਦੀ ਹੈ ਬਾਈ ਜੀ, ਤੇ ਉਹਦਾ ਪੱਕਾ ਬਿੱਲ ਕੱਟ ਕੇ ਅਸੀਂ ਨਾਲ ਦੇਵਾਂਗੇ ਜੀ।
ਆਪਾਂ ਆਪਾਂ ਦਿਖਾ ਵੀ ਦਈਏ ਮਾੜੇ ਹਨਾ, ਕਿਹੜੇ ਇਹਨਾਂ ਚੋਂ ਬ੍ਰਾਂਡ ਦੇ ਬੂਟ ਕਿਹੜੇ ਨੇ ਜਿਹੜੇ ਹੈਗੇ ਹੈਗੇ
ਜੀ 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 ਬਿਲਕੁਲ ਜੀ ਵੀਰ ਜੀ। ਇਹ ਬ੍ਰਾਂਡਡ ਜਿਵੇਂ ਆ ਸ਼ੂਜ਼ ਆ ਬਾਈ ਜੀ, ਇਗੋਸ ਦਾ ਜੀ, ਇਗੋਸ ਗ੍ਰੈਵਿਟੀ, ਇਹ ਲੈਦਰ ਦੇ ਵਿੱਚ, ਪਿਓਰ ਲੈਦਰ ਦਾ ਤੇ ਟੋਟਲੀ ਸਪੋਰਟਸ ਵਾਲੀ ਫੀਲਿੰਗ ਹੈ ਜੀ।
ਇਗੋਸ ਦਾ।
ਤੇ ਇਹਦੇ ਵਿੱਚ ਜਿਵੇਂ ਤੁਸੀਂ ਪੈਰ 'ਚ ਪਾ ਲਿਆ, ਹਾਂ, ਇਹ ਇਗੋਸ ਗ੍ਰੈਵਿਟੀ ਦੇ ਸ਼ੂ ਹੈ ਜੀ ਤੇ ਪਿਓਰ ਕੰਫਰਟੇਬਲ ਸ਼ੂ ਹੈ ਜੀ।
ਅੱਛਾ, ਆ ਮਾੜਾ ਨੇੜੇ ਆ ਕੇ ਦਿਖਾ ਵੀ ਦਈਏ ਨਾ ਕੰਪਨੀ।
ਤੇ ਇਹਦੇ ਸਾਈਜ਼ ਆ ਜਿਹੜੇ ਬਾਈ ਜੀ, ਪਹਿਲੀ ਗੱਲ ਤਾਂ ਜੀ ਆਮ ਛੇ ਤੋਂ ਦਸ ਤੱਕ ਆਉਂਦੇ, ਪਰ ਇਹ ਸਪੈਸ਼ਲੀ ਕੰਪਨੀ ਨੇ ਤੇਰਾਂ ਨੰਬਰ ਤੱਕ ਤਿਆਰ ਕੀਤੇ ਗਏ ਆ।
ਅੱਛਾ
ਜਿਹੜੇ ਭਰਾਵਾਂ ਦੇ ਆਪਣੇ ਕੋਈ ਸਾਈਜ਼ ਛੋਟੇ ਰਹਿ ਜਾਂਦੇ ਆ, ਸਾਈਜ਼ ਨਹੀਂ ਆਉਂਦੇ, ਤਾਂ ਵੱਡੇ ਤੋਂ ਵੱਡੇ ਸਾਈਜ਼ ਤੱਕ ਦੇ ਪੈਰ ਇਹਦੇ ਵਿੱਚ ਆਰਾਮ ਨਾਲ ਫਿੱਟ ਆ ਜਾਂਦੇ ਆ ਤੇ ਵਧੀਆ ਲੈਦਰ ਦੇ ਵਿੱਚ।
ਅੱਛਾ
ਕੀ ਇਹ ਇੱਕ ਸੈਂਪਲ ਡਿਸਪਲੇ ਹੈ ਇਕੱਲੇ ਥੋੜੇ ਥੋੜੇ। ਜਿਵੇਂ ਕਿ ਵੀਰ ਜੀ ਇਹ ਸ਼ੂਜ਼ ਆ ਜੀ, ਆਪਣੇ ਅਖਬਾਰਾਂ ਦੇ ਵਿੱਚ ਵੀ ਐਡ ਆਉਂਦੀ ਰਹਿੰਦੀ ਹੈ, ਤੇ ਆਪਣੇ ਪ੍ਰਧਾਨ ਮੰਤਰੀ, ਮਾਨਨੀय ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਵੀ ਗੌਸ ਗ੍ਰੈਵਿਟੀ ਦੇ ਵਿੱਚ ਦਾ ਸ਼ੂਜ਼ ਪਾਇਆ ਹੋਇਆ ਪੈਰ ਦੇ ਵਿੱਚ।
ਅੱਛਾ, ਆਹ ਕੰਪਨੀ ਦਾ ਸੇਮ ਹੀ।
ਆਹ ਕੰਪਨੀ ਦਾ ਸੇਮ ਜੀ।
ਲਓ, ਤੇ ਆ ਬੱਚਿਆਂ ਦੇ ਸ਼ੂਜ਼ ਆ ਗਏ। ਬੱਚਿਆਂ ਦੇ ਵਿੱਚ ਜਿਹੜੇ ਤੁਹਾਨੂੰ ਕਾਫੀ ਵੈਰਾਈਟੀ ਮਿਲ ਜਾਣੀ ਹੈ। ਇਹ ਕੁੜੀਆਂ ਦੇ ਨੇ ਜੀ?
ਹਾਂ ਹਾਂ ਬਾਈ ਜੀ, ਇਹ ਸਾਰੇ ਕੁੜੀਆਂ ਦੇ ਸ਼ੂਜ਼ ਆ ਜੀ, ਜਿੰਨੇ ਮਰਜ਼ੀ ਵੈਰਾਈਟੀ ਲੈ ਲਓ। ਇਹ ਯੂਨੀਸੈਕਸ ਕਹਿ ਸਕਦੇ ਐਕਚੁਅਲੀ ਕਿ ਕੁੜੀਆਂ ਦੇ ਤੇ ਮੁੰਡਿਆਂ ਦੇ ਦੋਨੇ ਦੋਨੇ ਪਾ ਸਕਦੇ ਵੀਰ ਜੀ, ਜਿਹੜੇ ਪੈਰ ਆ ਜਾਂਦੇ ਸੇਮ ਹੁੰਦੇ, ਯੂਨੀਸੈਕਸ ਸ਼ੂਜ਼ ਆ ਵੀਰ ਜੀ।
ਅੱਛਾ, ਮੁੰਡੇ ਦੋਨੇ ਪਾ ਸਕਦੇ ਆ। ਹਾਂ, ਬੱਚਿਆਂ ਦਾ ਸੇਮ ਹੀ ਹੁੰਦੇ ਨੇ ਛੋਟੇ ਬੱਚਿਆਂ ਦੇ ਨਾ।
ਤੇ ਇਹ ਚ ਜੇ ਪੂਰੀ ਗਰਲਿਸ਼ ਵੈਰਾਈਟੀ ਲੈਣੀ ਤਾਂ ਜਿਵੇਂ ਕੋਈ ਪਿੰਕ ਕਲਰ ਵਗੈਰਾ ਆ ਜਾਂਦੇ ਵੀਰ ਜੀ, ਤਾਂ ਉਹ ਵੀ ਸਾਰੇ ਮਿਲਣਗੇ, ਇਕੱਲੇ ਕੁੜੀਆਂ ਵਾਲੇ।
ਅੱਛਾ, ਕਲਰ ਥੋੜੇ ਵੱਖਰੇ ਹੁੰਦੇ ਬਸ ਉਹਨਾਂ ਦੇ।
ਹਾਂ, ਕੁੜੀਆਂ ਦੇ ਇਸ ਚੀਜ਼ ਨੂੰ ਤਾਂ ਸਾਰੀ ਵੈਰਾਈਟੀ ਹੀ ਮਿਲੂਗੀ ਵੱਡੇ ਬਾਈ।
ਇਹ ਕਿੰਨੀ ਕੁ ਸਟਾਰਟਿੰਗ ਰੇਂਜ ਇਹਨਾਂ ਦੀ, ਕਿੱਥੋਂ ਹੋ ਜਾਂਦੀ ਹੈ?
ਵੀਰ ਜੀ ਇਹ ਸਾਰੀ ਸਟਾਰਟਿੰਗ ਅਲੱਗ-ਅਲੱਗ ਰੇਂਜ ਦਾ ਵੀਰ ਜੀ। ਵੈਸੇ ਐਂ ਲਾ ਲਓ ਵੀਰ ਜੀ, ਹਜ਼ਾਰ ਰੁਪਏ, ਅੱਠ ਸੌ ਰੁਪਏ, ਬਾਰਾਂ ਸੌ ਰੁਪਏ, ਇਸ ਟਾਈਪ ਦੀ ਰੇਂਜ ਦੇ ਵਿੱਚ ਆਪਣੇ ਕੋਲ ਘੁੰਮਦੇ ਰਹਿੰਦੇ ਆ। ਕਿ ਇਹ ਸ਼ੂਜ਼ ਆਪਣੇ ਕੁੜੀਆਂ ਵਾਸਤੇ, ਲੇਡੀਜ਼ ਵਾਸਤੇ ਬ੍ਰਾਂਡਡ ਬਾਈ ਜੀ, ਸਕੈਚਰ ਕੰਪਨੀ ਦਾ।
ਅੱਛਾ, ਆ ਅੱਗੇ ਜੀ ਇੱਧਰ।
ਜਿਵੇਂ ਕਈ ਭੈਣਾਂ ਦੇ ਪੈਰ ਜਾਂ ਅੱਡੀਆਂ 'ਚ ਦਰਦ ਰਹਿੰਦਾ, ਤਾਂ ਡਾਕਟਰੀ ਸਪੈਸ਼ਲ ਸਕੈਚਰ ਨੂੰ ਰეკਮੈਂਡ ਕਰਦੇ ਆ ਕਿ ਤੁਸੀਂ ਸਕੈਚਰ ਦੇ ਸ਼ੂ ਪਾਓ।
ਅੱਛਾ, ਸੌਫਟ ਹੁੰਦਾ ਨਾ ਇਹ?
ਇਹ ਸਾਰੇ ਸੌਫਟ ਸ਼ੂ ਆ ਵੀਰ ਜੀ। ਕੋਈ ਕਿਸੇ ਦੇ ਅੱਡੀਆਂ 'ਚ ਦਰਦ, ਇਹਨਾਂ 'ਚ ਡਿਜ਼ਾਈਨ ਵਗੈਰਾ, ਕਲਰ ਵਗੈਰਾ ਬਹੁਤ ਨਹੀਂ ਵੀਰ ਜੀ।
ਅੱਛਾ, ਇਹ ਇਹ ਸਾਰੇ ਉਹਨਾਂ ਦੇ ਲਟਕੇ
ਇਹ ਸਾਰੇ ਅਲੱਗ-ਅਲੱਗ, ਜਿਵੇਂ ਸਕੈਚਰ ਦਾ ਵੀਰ ਜੀ, ਇਹ ਨਾਈਕੀ ਦਾ, ਇਹ ਹੈ ਸਰ ਗਰਲਿਸ਼ ਹੀ ਆ, ਹੈ ਸਾਰੇ ਬ੍ਰਾਂਡਡ।
ਗਰਲਿਸ਼ ਹੈ।
ਜਿਵੇਂ ਹੁਣ ਇਸ ਸਟੋਰ ਤੇ ਐਮ ਆਰ ਪੀ ਹੈ ਬਾਈ ਜੀ, ਤੇ ਕੋਈ ਲੈਸ ਨਹੀਂ।
ਅੱਛਾ
ਇੱਥੇ ਤੁਹਾਨੂੰ ਅਸੀਂ ਹਰ ਚੀਜ਼ 'ਚ ਲੈਸ ਦਵਾਂਗੇ ਦਵਾਂਗੇ ਤੇ ਪੱਕਾ ਬਿੱਲ ਨਾਲ ਮਿਲਣਾ ਵੀਰ ਜੀ।
ਅੱਛਾ, ਅੱਛਾ, ਕਿੰਨਾ ਕਿੰਨਾ ਕੁ ਲੈਸ ਹੋਣਾ ਮੰਨ ਲਓ ਇਹ ਤੇ ਹੁਣ
ਜਿਵੇਂ ਸਟੋਰ ਤੇ ਚਾਰ ਹਜ਼ਾਰ ਦਾ ਵੀਰ ਜੀ, ਇਹ ਅਸੀਂ ਇੱਥੇ ਤਿੰਨ ਹਜ਼ਾਰ ਦਾ ਦਵਾਂਗੇ ਤੁਹਾਨੂੰ, ਤਾਂ ਹਜ਼ਾਰ ਰੁਪਏ ਲੈਸ ਹੋ ਜਾਣਾ।
ਇਹ ਵਾਲਾ ਸ਼ੂਜ਼? ਅੱਛਾ, ਤੇ
ਤੇ ਸਟੋਰ ਦੇ ਉੱਤੇ ਸੱਤਰ ਪਰਸੈਂਟ ਲੈਸ ਹੈ ਵੀਰ ਜੀ, ਅਸੀਂ ਸਟੋਰ ਨਾਲੋਂ ਵੀ ਪੰਜ ਪਰਸੈਂਟ ਐਕਸਟਰਾ ਲੈਸ ਦੇ ਕੇ ਚੱਲਦੇ ਹਾਂ ਕਸਟਮਰ ਨੂੰ ਜੀ।
ਅੱਛਾ,
ਤੇ ਇੱਥੇ ਪਚੱਤਰ ਪਰਸੈਂਟ ਲੈਸ ਅਸੀਂ ਕਸਟਮਰ ਵਾਸਤੇ ਸਪੈਸ਼ਲੀ ਆਫਰ ਦਿੱਤੀ ਵੀ ਹੈ ਜੀ, ਰੈਡ ਟੇਪ ਦਾ ਤੇ ਵਿਦ ਬਿੱਲ।
ਰੈਡ ਟੈਪ ਦਾ ਹੈ? ਰੈਡ ਟੈਪ ਦਾ। ਅੱਛਾ ਅੱਛਾ, ਆਹ ਹਾਈ ਨੈਕ ਵਾਲੇ।
ਹਾਂ, ਲੋੜ ਪੈਂਦੀ ਹੈ ਜੀ। ਉੱਥੇ ਜਾ ਕੇ ਸਾਰੇ ਸ਼ੂ, ਹਾਂ ਹਾਈ ਨੈਕ ਵਾਲੇ ਵੀਰ ਜੀ, ਉੱਥੇ ਜਾ ਕੇ ਇਹਨਾਂ ਨੂੰ ਸਾਰੇ ਸ਼ੂ ਵੀਰਾਂ ਨੂੰ ਡਾਲਰਾਂ ਦੇ ਵਿੱਚ ਮਿਲਦੇ ਨੇ, ਤੇ ਆਪਾਂ ਯਾਰ ਇੱਥੋਂ ਹੀ ਬਹੁਤ ਸਸਤੇ ਦੇ ਰੁਪਈਆਂ ਦੇ ਵਿੱਚ ਦੇ ਦਿੰਦੇ ਆ।
ਅੱਛਾ,
ਤਾਂ ਉੱਥੇ ਜਾ ਕੇ ਹਜੇ ਕਮਾਣੇ ਆ, ਕਮਾ ਕੇ ਤਾਂ ਜੋ ਮਰਜ਼ੀ ਲੈ ਲਓ, ਪਰ ਮਹਿੰਗੀ ਮਿਲਣੀ ਹੈ ਬਾਈ।
ਬਿਲਕੁਲ ਬਿਲਕੁਲ ਬਿਲਕੁਲ। ਉੱਥੇ ਤਾਂ ਹਰੇਕ ਚੀਜ਼ ਸਭ ਮਹਿੰਗੀ ਮਿਲਦੀ ਹੈ ਨਾ। ਤੇ ਬਾਈ ਜੀ ਜਿਹੜੇ ਜਾਂਦੇ ਨਾ ਬਾਹਰ ਹੁਣ ਫੋਰਨ ਕੰਟਰੀ, ਤਾਂ ਪਹਿਲਾਂ ਹੀ ਆਪਦਾ ਇੰਤਜ਼ਾਮ ਇੱਥੋਂ ਕਰਕੇ ਲੈ ਕੇ ਜਾਓ।
ਤਾਂ
ਹਾਈ ਨੈਕ ਵਾਲੇ ਸ਼ੂਜ਼ ਜਿਹੜੇ ਬਰਫ਼ ਦੇ ਵਿੱਚ ਪਾ ਕੇ ਜਿਹਦੇ ਤੁਸੀਂ ਚੱਲ ਸਕਦੇ ਹੋ ਹਨਾ।
ਹਾਂ, ਜਿਹੜਾ ਇਹ ਨਾਨ ਮਾਰਕਿੰਗ ਸੋਲ, ਮਤਲਬ ਬਰਫ਼ ਤੇ ਸਲਿੱਪ ਨਹੀਂ ਕਰੂਗਾ।
ਅੱਛਾ ਅੱਛਾ ਅੱਛਾ,
ਸਾਰੇ ਡਿਜ਼ਾਈਨ, ਰੰਗ ਇਹਨਾਂ 'ਚ ਹੋਰ ਬਹੁਤ ਮਿਲਣਗੇ, ਮਤਲਬ ਇਹ ਵੈਰਾਈਟੀ ਪੂਰੀ ਨਹੀਂ ਇੱਥੇ ਲੱਗੀ ਵੀ, ਤੇ ਵੈਰਾਈਟੀ ਮਿਲੀ ਚੱਲੂਗੀ।
ਹੂੰ, ਤੇ ਬਿਲਕੁਲ ਬਿਲਕੁਲ। ਤੇ ਆ ਸਾਰੇ ਦੇਖੋ ਤੁਸੀਂ, ਆ ਸਾਰੇ ਸਾਈਜ਼ ਦੇ ਵਿੱਚ ਤੁਹਾਨੂੰ ਮਿਲ ਜਾਣਗੇ ਸਾਰੇ ਜਿਹੜੇ ਕੰਪਨੀ ਦੇ ਤੇ ਨਾਨ ਬ੍ਰਾਂਡ ਦੇ ਬੂਟ ਤੁਹਾਨੂੰ ਇੱਥੋਂ।
ਜਿਵੇਂ ਹੁਣ ਆਹ ਚੀਜ਼ਾਂ ਬਾਈ ਜੀ, ਇਹ ਸਪੈਸ਼ਲ ਫੋਰ ਰਨਿੰਗ ਹੈ ਜੀ, ਕਿ ਜਿਹੜਾ ਐਥਲੀਟਸ ਵਗੈਰਾ ਜਾਂ ਜਿਹੜੇ ਮੁੰਡੇ ਰਨਿੰਗ ਕਰਦੇ ਆ ਸਵੇਰ ਭੱਜਣ ਵਾਸਤੇ ਜਾਂ ਕੋਈ ਰਨਿੰਗ ਦੇ ਵਿੱਚ ਕਰਦਾ, ਤਾਂ ਉਹ ਚੀਜ਼ ਉਹਨੂੰ ਪਤਾ ਜੀ।
ਅੱਛਾ, ਸੁਬਾਹ ਭੱਜਣ ਜਾਂਦੇ ਜਾਂ ਹਨਾ।
ਇਹ ਕਾਰਬਨ ਪੱਤੀ ਵਾਲੇ ਸੋਲ ਆ ਵੀਰ ਜੀ ਇਹ।
ਹੂੰ, ਅੱਛਾ,
ਇਹ ਸਪੈਸ਼ਲੀ ਉਹਨੂੰ ਕਰਕੇ ਦੇਖੋ ਜੀ, ਪ੍ਰੈਸ ਕਰਕੇ ਦੇਖੋ ਤਾਂ ਸੋਲ ਦੀ ਸੌਫਟਨੈਸ ਪਤਾ ਲੱਗੂ ਜੀ।
ਹੂੰ, ਬਿਲਕੁਲ ਬਿਲਕੁਲ ਬਿਲਕੁਲ। ਹਾਂ, ਬੂਟ ਹਲਕਾ ਹੀ ਬਹੁਤ ਆ ਨਾ, ਬਿਲਕੁਲ ਲਾਈਟ weight ਆ, ਫੁੱਲਾਂ ਵਰਗਾ ਬੂਟ ਆ ਇਹ।
ਇਹ ਸਾਰੇ ਇਸ ਟਾਈਪ ਦੇ ਆ ਕਿ ਰਨਿੰਗ ਦੇ ਵਿੱਚ ਜਿਸ ਤਰ੍ਹਾਂ ਲਾਈਟ weight, ਸਾਰੇ ਰਨਿੰਗ ਸ਼ੂ ਆ ਜੀ, ਸਾਰੇ ਬ੍ਰਾਂਡਡ, ਤੇ ਜਿਹੜੇ ਕਿ ਪਹਿਲਾਂ ਇਹ ਐਂ ਲਾ ਲਓ ਆਪਣੇ ਬਠਿੰਡੇ ਏਰੀਏ 'ਚ ਤਾਂ ਕੀ ਆਸੇ-ਪਾਸੇ ਮਿਲਦੇ ਨਹੀਂ ਸੀ, ਲੋਕਾਂ ਨੂੰ ਲੈਣ ਲਈ ਚੰਡੀਗੜ੍ਹ, ਲੁਧਿਆਣੇ ਜਾਣਾ ਪੈਂਦਾ ਸੀ।
ਤੇ ਕਿੰਨੇ? ਅੱਛਾ
ਇਹ ਤੁਹਾਨੂੰ ਇੱਥੇ ਹੀ ਪ੍ਰੋਵਾਈਡ ਕਰਾ ਦਾਂਗੇ ਨਿਊ। ਇਹ ਬਾਈ ਜੀ ਆਪਾਂ ਆਪਣੇ ਭਰਾਵਾਂ ਲਈ, ਕਸਟਮਰ ਲਈ ਆਪਾਂ ਇੱਕ ਆਫਰ ਲਾ ਦਿੰਦੇ ਵੀਰ ਜੀ, ਕਿ ਜਿਹੜਾ ਕਸਟਮਰ ਸਾਡੇ ਤੋਂ ਕੋਈ ਦਸ ਹਜ਼ਾਰ ਰੁਪਏ ਦੀ ਸ਼ਾਪਿੰਗ ਕਰਦਾ ਵੀਰ ਜੀ, ਤਾਂ ਅਸੀਂ ਦਸ ਹਜ਼ਾਰ ਦੀ ਸ਼ਾਪਿੰਗ ਤੇ ਆ ਲੀ ਕੂਪਰ ਦਾ ਬੈਗ ਹੈ ਜੀ, ਇਹ ਹੁਣ ਤੇਰਾਂ ਸੌ ਰੁਪਏ ਦਾ ਬੈਗ ਹੈ ਵੀਰ ਜੀ।
ਅੱਛਾ,
ਇੱਕ ਇਹ ਲੈਦਰ ਦਾ ਬੈਗ ਆ, ਜਿਹਦੀ ਕੋਸਟਿੰਗ ਇਹਦੀ ਵੀ ਇੰਨੀ ਹੈਗੀ ਹੈ, ਤੇ ਅਸੀਂ ਇਹ ਕਸਟਮਰ ਨੂੰ ਐਜ਼ ਏ ਗਿਫਟ ਦਿੰਨੇ ਆ ਵੀਰ ਜੀ, ਕਿ ਸਾਡਾ ਭਰਾ ਸਾਡੇ ਕੋਲ ਆਇਆ ਤਾਂ ਉਹਦਾ ਮਾਣ ਵੀ ਰੱਖਿਆ ਜਾਵੇ, ਤਾਂ ਅਗਲੇ ਨੂੰ ਇਹ ਲੱਗੇ ਕੋਈ ਚੀਜ਼ ਦਿੱਤੀ ਹੈ ਸਾਨੂੰ, ਤਾਂ ਉਹਨਾਂ ਨੂੰ ਅਸੀਂ ਇਹ ਗਿਫਟ ਦੇਣਾ ਵੀਰ।
ਹੂੰ, ਅੱਛਾ,
ਜਿਹੜਾ ਕਸਟਮਰ ਸਾਡੇ ਕੋਲ ਦਸ ਹਜ਼ਾਰ ਦੀ ਸ਼ਾਪਿੰਗ ਕਰਦਾ ਜੀ, ਤਾਂ ਉਹਨਾਂ ਵਾਸਤੇ, ਭਰਾਵਾਂ ਵਾਸਤੇ ਗਿਫਟ ਹੈ ਵੀਰ ਜੀ, ਫ੍ਰੀ।
ਤੇ ਫ੍ਰੀ ਮਿਲਣਾ ਉਹਨਾਂ ਨੂੰ।
ਇੱਕ ਹੋਰ ਚਲੋ ਆਫਰ ਬਾਈ ਜੀ ਆਪਣੇ ਭਰਾਵਾਂ ਲਈ, ਜਿਹੜੇ ਤੁਹਾਡੇ ਵਿਊਅਰਸ ਨੇ ਲਈ ਜੀ, ਜਿਹੜਾ ਵੀ ਬੰਦਾ ਤੁਹਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਵੀਰ ਜੀ, ਜੇ ਕੋਈ ਸਮਾਨ ਲੈਂਦਾ ਤਾਂ ਜੀ ਆਇਆਂ ਨੂੰ, ਜੇ ਨਹੀਂ ਲੈਂਦਾ ਤਾਂ ਵੀ ਉਹ ਭਰਾ ਨੂੰ ਸਾਡੇ ਵੱਲੋਂ ਇੱਕ ਗਿਫਟ ਦਿੱਤਾ ਜਾਊਗਾ ਜੀ।
ਹਾਂਜੀ
ਇੱਕ ਗਿਫਟ ਜੋ ਜੋ ਮਰਜ਼ੀ ਵੀਡੀਓ ਸ਼ੇਅਰ ਕਰਨ ਤੇ ਜੀ, ਕੋਈ ਸਮਾਨ ਲੈਂਦਾ ਚਾਹੇ ਨਹੀਂ ਲੈਂਦਾ ਜੀ, ਉਹ ਅਗਲੇ ਦਾ ਮੋਸਟ welcome, ਜੀ ਆਇਆਂ ਨੂੰ, ਸਾਡੇ ਕੋਲ ਵਿਜ਼ਿਟ ਕਰੇ, ਕੋਈ ਗੱਲ ਨਹੀਂ।
ਅੱਛਾ, ਵੀਡੀਓ ਸ਼ੇਅਰ ਕਰਨ ਤੇ।
ਉਹਦੇ ਲਈ ਨਹੀਂ ਸਮਾਨ ਲੈਂਦੇ ਤਾਂ ਵੀ ਉਹਨੂੰ ਗਿਫਟ ਹੈ ਵੀਰ ਜੀ ਸਾਡੇ ਵੱਲੋਂ ਜੀ।
ਅੱਛਾ, ਤੇ ਆਹ ਦੇਖੋ ਬਾਈ ਜੀ, ਆਹ ਜਿਹੜਾ ਤਿੰਨ ਇਹਦੇ ਸੌਕਸ ਨੇ, ਤਿੰਨ ਸੈੱਟ ਦੇ ਸੌਕਸ ਜਿਹੜੀਆਂ ਤੁਹਾਨੂੰ ਮਿਲਣੀਆਂ, ਜਿਹੜਾ ਵੀਡੀਓ ਸ਼ੇਅਰ ਕਰਕੇ ਇਹਨਾਂ ਨੂੰ ਦਿਖਾ ਦੂਗਾ ਨਾ ਸਕਰੀਨਸ਼ਾਟ ਵੀ ਅਸੀਂ ਵੀਡੀਓ ਜਿਹੜੀ ਸ਼ੇਅਰ ਕੀਤੀ ਹੈਗੀ, ਤਾਂ ਆਹ ਜਿਹੜੀਆਂ ਸੌਕਸ ਨੇ ਇਹਨਾਂ ਕੋਲੋਂ ਫ੍ਰੀ ਲਿਜਾ ਸਕਦੇ ਹੋ ਤੁਸੀਂ। ਤੇ
ਜਿਵੇਂ ਅੱਜ ਕੱਲ ਕੁੜਤੇ ਪਜਾਮੇ ਨਾਲ ਪਾਉਣ ਵਾਸਤੇ ਵੀਰ ਜੀ ਜਲਸੇ ਚੱਲਦੇ ਜੀ ਅੱਜ ਕੱਲ, ਪਾਕਿਸਤਾਨੀ ਜਲਸੇ ਕਹਿ ਦਿੰਦੇ ਇਹਨੂੰ, ਤੇ ਇਹ ਜੁੱਤਿਆਂ ਦੇ ਵਿੱਚ ਰੇਂਜ, ਡਿਜ਼ਾਈਨ ਵਗੈਰਾ ਕੋਈ ਦਿੱਕਤ ਨਹੀਂ।
ਇਹ ਹੈ ਵੀ ਬੜੇ ਸੋਹਣੇ ਆ ਨਾ, ਦੇਖੋ ਯਾਰ।
ਹਾਂਜੀ ਬਾਈ ਜੀ, ਕੁੜਤੇ ਪਜਾਮੇ ਨਾਲ ਪਾਉਣ ਵਾਸਤੇ ਬੜਾ ਅੱਜ ਕੱਲ ਜਿੰਨਾ ਕੁੜਤੇ ਨਾਲ ਆਪਣੇ ਪਾਰਟੀ ਵੇਅਰ ਚੱਲਦੇ ਵੀਰ ਜੀ, ਤਾਂ ਮਤਲਬ ਹਰ ਚੀਜ਼ ਦੀ ਵੈਰਾਈਟੀ ਹੈ, ਵੈਰਾਈਟੀ ਕਰਨੀ ਕੋਈ ਕਮੀ ਨਹੀਂ ਜੀ।
ਅੱਛਾ ਅੱਛਾ, ਕਿੰਨੇ ਕਿੰਨੇ ਕੁ ਕਲਰ ਕੁਲਰ ਇਹਦੇ ਵਿੱਚ ਕਿੰਨੇ ਆਉਂਦੇ ਆ?
ਮੋਸਟ ਪ੍ਰੋਬਬਲੀ ਇਹੀ ਕੋਸ਼ਿਸ਼ ਕਰਦੇ ਇਹ ਚ ਵੀਰ ਜੀ ਤਿੰਨ ਤਿੰਨ ਕਲਰ ਆਉਂਦੇ ਵੀਰ ਜੀ, ਤਿੰਨ ਕਲਰ ਮਿਲ ਜਾਣਗੇ, ਸਾਈਜ਼ ਛੇ ਤੋਂ ਲੈ ਕੇ ਬਾਰਾਂ ਤੱਕ ਮਿਲ ਜਾਣਗੇ, ਤੇ ਮਤਲਬ ਆਪਦੇ ਕੋਲ ਪੂਰੀ ਕੋਸ਼ਿਸ਼ ਕਰੀਦੀ ਕਿ ਕੋਈ ਭਰਾ ਸਾਡੇ ਤੋਂ ਯਾਰ ਮੁੜ ਕੇ ਨਾ ਜਾਵੇ ਖਾਲੀ।
ਅੱਛਾ,
ਬਾਈ ਜੀ ਪਏ ਆ ਕਲਰ ਵਗੈਰਾ ਆਉਂਦੇ ਰਹਿੰਦੇ ਆ ਜੀ ਹੋਰ ਬਹੁਤ।
ਹੂੰ ਆਹ ਤਾਂ ਦਿਖਾ ਵੀ ਦੀ ਬਈ ਹਨਾ। ਤਾਂ ਦੇਖੋ ਇਹਦੇ ਵਿੱਚ ਆਹ ਤਿੰਨ ਕਲਰ ਤੁਹਾਨੂੰ ਇਹਦੇ ਵਿੱਚ ਮਿਲ ਜਾਣੇ ਆ ਤੇ ਤਿੰਨ ਕਲਰ ਹੀ ਆਹ ਤੁਹਾਨੂੰ ਇਹਦੇ ਵਿੱਚ ਮਿਲ ਜਾਣੇ ਹਨਾ।
ਹਾਂ, ਇਹ 'ਚ ਬਹੁਤ ਵੈਰਾਈਟੀ ਹੈ ਵੀਰ ਜੀ ਇਸ ਟਾਈਪ ਦੀ, ਜਿਵੇਂ ਬੈਲੀਆਂ ਵੀ ਪਈਆਂ।
ਹੂੰ ਹਨਾ, ਆਹ ਵੀ ਦਿਖਾ ਦੀ ਉਧਰ ਜਿਵੇਂ ਉਹ ਪਈਆਂ ਨੇ ਵੈਲੀਆਂ ਵਗੈਰਾ ਪਈਆਂ ਨੇ ਜਿਨ੍ਹਾਂ ਨੇ ਉਹ ਲੈ ਕੇ ਨੇ।
ਹਾਂ ਹੂੰ ਇਹ ਵੀਰ ਜੀ ਸਸਤੇ ਹੀ ਹੈ ਜੀ ਸਾਰੇ, ਐਂ ਲਾ ਲਓ ਅੱਠ ਸੌ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਘੁੰਮਦੇ ਰਹਿੰਦੇ ਜੀ।
ਕਿੰਨੀ ਕਿੰਨੀ ਕੁ ਰੇਂਜ ਹੈ ਇਹਨਾਂ ਦੀ?
ਵੈਰਾਈਟੀ ਇਸ ਟਾਈਪ ਦੀ ਬਹੁਤ ਹੈ ਜੀ ਆਪਣੇ ਕੋਲੇ, ਕੋਈ ਜ਼ਿਆਦਾ ਕੋਸਟਲੀ ਵੀ ਨਹੀਂ।
ਅੱਛਾ ਅੱਛਾ
ਮਤਲਬ ਬ੍ਰਾਂਡ ਕਿਸ ਟਾਈਪ ਦੇ ਵੀ ਲੈਣਾ ਹਰ ਤਰ੍ਹਾਂ ਦਾ ਮਿਲੂਗਾ। ਜਿਵੇਂ ਹੁਣ ਪਾਰਟੀ ਵੇਅਰ ਸ਼ੂ ਆ ਵੀਰ ਜੀ, ਵਿਆਹ ਦਾ ਸੀਜ਼ਨ ਅੱਗੇ ਚੱਲ ਪੈਣਾ ਤੇ ਸਟੋਰਾਂ ਦੇ ਉੱਤੇ ਬਹੁਤ ਜ਼ਿਆਦਾ ਮਹਿੰਗੇ ਚਲੇ ਜਾਂਦੇ, ਡਿਫਰੈਂਟ ਚੀਜ਼ਾਂ ਜਿਹਨੂੰ ਆਪਾਂ ਕਹਿੰਦੇ ਕੋਟ ਪੈਂਟ ਨਾਲ ਪਾਈ ਚੀਜ਼ ਸੋਹਣੀ ਲੱਗਦੀ ਹੈ, ਤਾਂ ਇਹ ਵੀ ਰੇਂਜ ਦੇ ਮੁਤਾਬਕ ਬਹੁਤ ਵਧੀਆ ਚੀਜ਼ ਹੈ ਵੀਰ ਜੀ।
ਅੱਛਾ ਅੱਛਾ
ਹਾਂਜੀ ਵੀਰ ਜੀ, ਬਹੁਤ ਵੈਰਾਈਟੀ ਹੈ ਜੀ ਪਾਰਟੀ।
ਅੱਛਾ ਆਹ ਦੇਖੋ ਹਨਾ, ਇਦਾਂ ਦੇ ਤੁਹਾਨੂੰ ਵੈਰਾਈਟੀ ਜਿਹੜੀ ਇੱਥੋਂ ਮਿਲਣੀ ਹੈਗੀ ਤੇ ਉਹ ਵੀ ਬਹੁਤ ਹੀ ਘੱਟ ਰੇਂਜ ਦੇ ਵਿੱਚ ਜਿਹੜੇ ਇੱਥੋਂ ਮਿਲਣੇ ਹੈਗੇ ਇਹ।
ਤੇ ਉਦੋਂ ਬਾਅਦ ਵੀਰ ਜੀ ਅੱਗੇ ਸਰਦੀਆਂ ਦਾ ਸੀਜ਼ਨ ਆ ਗਿਆ ਤਾਂ ਚੈਲਸੀਆ ਦਾ ਟ੍ਰੈਂਡ ਆ, ਇਹ ਚੱਲਦਾ ਹੀ ਰਹਿੰਦਾ ਬਾਰਾਂ ਮਹੀਨੇ ਤੇ ਦਿਨ ਸਰਦੀ ਗਰਮੀ, ਕਿ ਯੂਥ ਨੂੰ ਇਸ ਚੀਜ਼ ਦਾ ਕਰੇਜ਼। ਅੱਜ ਕੱਲ ਪੈਂਟਾਂ ਜਿਵੇਂ ਖੁੱਲੀਆਂ ਚੱਲਦੀਆਂ, ਬੂਟ ਕੱਟ ਪਾਉਂਦੇ, ਤਾਂ ਉਸ ਹਿਸਾਬ ਨਾਲ ਯੂਥ ਨੇ ਪਾਣੀ ਹੈ ਚੀਜ਼ਾਂ, ਤਾਂ ਚੀਜ਼ਾਂ ਚੱਲਦੀਆਂ ਵੀਰ ਜੀ।
ਬੂਟ ਕੱਟ ਪਾਉਂਦੇ ਹਨਾ।
ਚੈਲਸੀਆ ਵਗੈਰਾ, ਇਹਨਾਂ 'ਚ ਕਲਰ ਡਿਜ਼ਾਈਨ ਵਗੈਰਾ ਸਾਰੇ ਰੰਗ ਵੱਧ ਸਾਰਾ ਕੁਝ ਬਾਈ ਜੀ, ਪਲੇਨ ਰੰਗ ਹਰ ਜੁੱਤੇ 'ਚ ਦੋ ਦੋ ਤਿੰਨ ਤਿੰਨ ਰੰਗ ਵੀਰ ਜੀ, ਵੈਰਾਈਟੀ ਜਿੰਨੀ ਮਰਜ਼ੀ ਲੈ ਲਓ ਵੀਰ ਜੀ ਇਸ ਟਾਈਪ ਦੀ।
ਦੇਖੋ ਯਾਰ, ਅੱਛਾ ਇਹ 'ਚ ਖਾ ਡਿਜ਼ਾਈਨ ਡੂਨ ਪਲੇਨ ਵੀ ਮਿਲ ਜਾਣਗੇ ਨਾ। ਆ ਜਿਵੇਂ ਆ ਗਈ ਪਲੇਨ ਹਨਾ। ਹੂੰ ਅੱਛਾ, ਕਿੰਨੀ ਕਿੰਨੀ ਕੁ ਰੇਂਜ ਤੋਂ ਸਟਾਰਟਿੰਗ ਹੁੰਦੀ ਇਹਨਾਂ ਦੀ?
ਵੀਰ ਜੀ ਚੈਲਸੀ ਉਹੀ ਤੁਹਾਨੂੰ ਦੱਸਿਆ, ਸਾਡੇ ਕੋਲ ਜਿਹੜੀ ਵੀ ਜੁੱਤੇ ਦੀ ਸਟਾਰਟਿੰਗ ਰੇਂਜ ਹੈ ਵੀਰ ਜੀ ਉਹ ਅੱਠ ਸੌ ਰੁਪਏ ਤੋਂ ਐ ਲਾ ਲਓ, ਅੱਠ ਸੌ ਰੁਪਏ ਤੋਂ ਲੈ ਕੇ ਤੁਹਾਡੀ ਇੱਛਾ ਵੀਰ ਜੀ, ਬ੍ਰਾਂਡ ਮੁਤਾਬਕ ਰੇਟ ਵਾਧੇ ਘਟਦੇ ਰਹਿੰਦੇ ਆ ਜੀ।
ਅੱਛਾ ਹੂੰ ਹੂੰ
ਵੀਰ ਜੀ ਤੋਂ ਪਿਊਮਾ ਦੇ ਸ਼ੂਜ਼ ਆਪਾਂ ਬ੍ਰਾਂਡਡ ਦੀ ਗੱਲ ਕਰਦੇ ਆ ਜੀ, ਇਹ ਸਾਰੇ ਪਿਊਮਾ ਆਈਡਾਸ ਦੇ ਸ਼ੂ ਆ ਵੀਰ ਜੀ, ਇਹ ਵਿਦ ਬਿੱਲ ਵਾਲੇ ਜਿਹੜੇ ਆਪਾਂ ਪਹਿਲਾਂ ਗੱਲ ਕਰਕੇ ਹਟੇ ਕੰਪਨੀ ਦੇ ਜੁੱਤੇ।
ਹਾਂਜੀ ਅੱਛਾ
ਇਹ ਸਟੋਰਾਂ ਤੇ ਉਹੀ ਗੱਲ ਐਮ ਆਰ ਪੀ ਦੇ ਵੀਰ ਜੀ, ਅਸੀਂ ਇੱਥੇ ਤੁਹਾਨੂੰ ਪੰਜਾਹ ਪਰਸੈਂਟ ਤੱਕ ਦਾ ਲੈਸ ਦੇਈ ਜਾਂਦੇ ਵੀਰ ਜੀ ਇਹਨਾਂ ਪਿਊਮਾ ਦੇ।
ਅੱਛਾ,
ਜਦੋਂ ਵੀ ਆਓ ਸਾਡੇ ਤੋਂ ਪੰਜਾਹ ਪਰਸੈਂਟ ਲੈਸ, ਪੰਜਾਹ ਪਰਸੈਂਟ ਲੈਸ ਵਿਦ ਬਿੱਲ ਵੀਰ ਜੀ।
ਪੰਜਾਹ ਪਰਸੈਂਟ ਲੈਸ ਤੇ। ਅੱਛਾ, ਤੇ ਆਹ ਦੇਖੋ ਬਈ, ਆਹ ਵੀ ਦਿਖਾ ਦੇ ਨੇੜੇ ਆ ਕੇ, ਆਹ ਇਹਦੇ ਵਿੱਚ ਕਲਰ ਡਿਜ਼ਾਈਨ ਹੋਰ ਵੀ ਮਿਲ ਜਾਣਗੇ, ਸਾਈਜ਼ ਹੁੰਦੇ ਸਾਰੇ?
ਹਾਂ ਵੀਰ ਜੀ, ਕਲਰ ਡਿਜ਼ਾਈਨ ਮਿਲਦੇ ਰਹਿਣੇ ਆ, ਕਲਰ ਡਿਜ਼ਾਈਨ ਹਾਂ ਸਾਈਜ਼ ਸਾਰੇ ਮਿਲਦੇ ਰਹਿਣੇ ਆ।
ਹੂੰ ਸਾਈਜ਼ ਵੀ ਸਾਰੇ ਮਿਲ ਜਾਣਗੇ, ਸਾਰੇ ਸਾਈਜ਼ ਮਿਲ ਜਾਣਗੇ।
ਤਾਂ ਕੋਸ਼ਿਸ਼ ਹੈ ਡਿਜ਼ਾਈਨ।
ਪੰਜਾਹ ਪਰਸੈਂਟ ਲੈਸ ਤੇ ਜਿਹੜੇ ਤੁਹਾਨੂੰ ਇਹ ਮਿਲਣੇ ਨੇਗੇ ਤੇ ਤੁਸੀਂ ਵੇਖੋ ਸਟੋਰ ਨਾਲੋਂ ਵੀ ਜਿਹੜੇ ਬਹੁਤ ਘੱਟ ਰੇਟਾਂ ਦੇ ਉੱਤੇ ਤੁਹਾਨੂੰ ਮਿਲਣੇ ਆ।
ਇਹ ਸਪੈਸ਼ਲੀ ਕ੍ਰਿਕਟ ਸ਼ੂ ਆਂਦਾ ਵੀਰ ਜੀ, ਜਿਹੜੇ ਬੰਦਾ ਕ੍ਰਿਕਟ you ਖੇਲਦਾ ਵੀਰ ਜੀ ਉਹਨੂੰ ਇਸ ਚੀਜ਼ ਦੀ ਨੌਲੇਜ ਹੈ, ਤਾਂ ਕ੍ਰਿਕਟ ਸ਼ੂ ਹੈ ਵੀਰ ਜੀ ਸਪੈਸ਼ਲੀ ਆਈਡਾਸ ਦਾ, ਸੈਗਾ ਦਾ, ਹਰ ਕੰਪਨੀ ਦਾ ਮਿਲੂਗਾ ਵੀਰ ਜੀ।
ਅੱਛਾ ਅੱਛਾ ਅੱਛਾ
ਤਾਂ ਤਕਰੀਬਨ ਕੋਸ਼ਿਸ਼ ਉਹੀ ਗੱਲ ਹਰ ਰਹਿੰਦੀ ਹੈ ਕਿ ਕਸਟਮਰ ਨੂੰ ਵੈਰਾਈਟੀ ਕਰਨੀ ਹੁਣ ਘਾਟ ਹੋਣ ਦਈਏ ਤੇ ਆਪਦੀ ਅਪਡੇਟ ਰੱਖੀ ਚੱਲੀਏ। ਪਿਊਮਾ ਫੈਸ਼ਨ ਸਭ ਤੋਂ ਵਧੀਆ ਸ਼ੂ ਚੱਲਦਾ ਜੀ ਅੱਜ ਕੱਲ, ਪਿਓਰ ਜਾਲੀ, ਮਤਲਬ ਬਿਨਾਂ ਜਾਲੀ ਤੋਂ ਜਿਹਨੂੰ ਆਪਾਂ ਕਹਿੰਦੇ ਨੇ ਪਿਓਰ ਲੈਦਰ ਦੇ ਵਿੱਚ।
ਅੱਛਾ ਅੱਛਾ, ਆ ਮਤਲਬ ਤੁਸੀਂ ਪਾਈ ਬੈਠੇ ਹੋ ਨਾਲ ਦਾ ਨਾ।
ਹਾਂ ਬਾਈ ਜੀ, ਸੇਮ ਸ਼ੂ ਆ ਪਾਇਆ ਹੋਇਆ, ਮਤਲਬ ਇਹ ਸਾਰਾ ਲੈਦਰ ਹੈ ਵੀਰ ਜੀ।
ਹਾਂ
ਇਹਦੇ ਵਿੱਚ ਉਹੀ ਗੱਲ ਕਿ ਜਿਹਨੇ ਬਾਹਰ ਜਾਣਾ, ਇਹ 'ਚ ਕੋਈ ਪਾਣੀ ਨਹੀਂ ਪਊਗਾ, ਬਰਫ਼ ਤੋਂ ਕੋਈ ਉਹ ਨਹੀਂ, ਨਾ ਸੋਲ ਸਲਿੱਪ ਕਰੇ, ਤਾਂ ਜਿਸ ਤਰ੍ਹਾਂ ਮਰਜ਼ੀ ਯੂਜ਼ ਕਰੋ।
ਅੱਛਾ, ਵਾਟਰਪ੍ਰੂਫ ਕਹਿ ਸਕਦੇ ਨਾ।
ਵਾਟਰਪ੍ਰੂਫ ਸ਼ੂ ਜਿਹਨੂੰ ਆਪਾਂ ਕਹਿ ਦਈਏ ਬੇਸਿਕਲੀ ਵਾਟਰਪ੍ਰੂਫ ਸ਼ੂ ਹੈ ਨੇ।
ਹਾਂ, ਵਾਟਰਪ੍ਰੂਫ ਸ਼ੂਜ਼ ਹੈ ਇਹ, ਨਾ ਇਹ ਚ ਪਾਣੀ ਵੜੇ ਤੇ ਨਾ ਬਰਫ਼ ਦੇ ਕੋਈ ਦਿੱਕਤ ਆਵੇ ਹਨਾ।
ਹਾਂ, ਤੇ ਜਿਵੇਂ ਆ ਰੰਗ ਆ, ਜਿਵੇਂ ਮੇਰੇ ਵਾਈਟ ਪਾਇਆ ਹੋਇਆ, ਸੇਮ ਆ ਕਾਲਾ ਰੰਗ ਆ ਗਿਆ ਇਹਦੇ ਵਿੱਚ।
ਅੱਛਾ, ਇਹ ਕਲਰ ਮਿਲ ਜਾਣਗੇ ਇਹਦੇ ਵਿੱਚ ਹਨਾ ਦੋ ਵਿੱਚ, ਬਲੈਕ ਤੇ ਵਾਈਟ।
ਹਾਂ, ਕਲਰ ਇਸ ਦੇ ਵਿੱਚ ਆਉਂਦੇ ਰਹਿੰਦੇ, ਸਾਈਜ਼ ਉਹੀ, ਹਾਂ ਬਲੈਕ ਐਂਡ ਵਾਈਟ, ਤੇ ਸਾਈਜ਼ ਉਹੀ ਸਾਰੇ ਅਵੇਲੇਬਲ ਆ ਵੀਰ ਜੀ, ਸਾਈਜ਼ ਸਾਰੇ ਸਾਈਜ਼ ਸਾਰੇ।
ਅੱਛਾ, ਸਾਰੇ ਸਾਈਜ਼ ਮਿਲ ਜਾਣਗੇ ਨਾ।
ਅੱਛਾ, ਹੋਰ ਇੱਕ ਵੀਰ ਜੀ ਜਿਹੜੇ ਕੋਈ ਉਹ ਆਪਾਂ ਪਹਿਲਾਂ ਵੀ ਗੱਲ ਕਹਿ ਕੇ ਹਟੇ ਆ ਕਿ ਆਪਣੇ ਭਰਾ ਜਿਹੜੇ ਕੋਈ ਇਹਨਾਂ ਦੇ ਪੈਰ ਵੱਡੇ ਹੁੰਦੇ ਆ ਤਾਂ ਸ਼ਹਿਰ ਦੇ ਵਿੱਚ ਉਹਨਾਂ ਨੂੰ ਦਿੱਕਤ ਰਹਿੰਦੀ, ਸ਼ੂਜ਼ ਨਹੀਂ ਮਿਲਦੇ। ਇਹ ਸਪੈਸ਼ਲੀ ਗਿਆਰਾਂ, ਬਾਰਾਂ, ਤੇਰਾਂ ਨੰਬਰ ਤੱਕ ਦੇ ਵੱਡੇ ਸਾਈਜ਼ ਵੀਰ ਜੀ।
ਇਹ ਤਾਂ ਬੂਟ ਹੀ ਬੜਾ ਵੱਡਾ ਹੋਣਾ।
ਇਹ ਵੀਰ ਜੀ ਕੋਸ਼ਿਸ਼ ਇਹੀ ਹੈ ਕਿ ਕਿਸੇ ਭਰਾ ਮੁੜਦਾ ਨਹੀਂ, ਕਿ ਉਹਦਾ ਪੈਰ ਵੱਡਾ, ਮਤਲਬ ਜੁੱਤਾ ਵੱਡਾ ਰਹਿ ਜੇ, ਪੈਰ ਨਹੀਂ ਵੱਡਾ ਹੁੰਦਾ ਜ਼ਿਆਦਾਤਰ ਜੀ।
ਅਕਸਰ ਹੀ ਦਿੱਕਤ ਆਉਂਦੀ ਹੈ ਨਾ ਵੀ ਯਾਰ ਪੈਰ ਮੈਨੂੰ ਲੱਗਦਾ ਬੂਟ ਜਾ ਕੇ ਬਣਵਾਉਣਾ ਹੀ ਪੈਂਦਾ ਉਹਨਾਂ ਨੂੰ ਨਾ।
ਬਾਕੀ ਆਪਣੇ ਪੰਜਾਬੀ ਬਈ ਸਾਰਾ ਕੁਝ ਹੀ ਵੱਡਾ, ਪੈਰ ਵੀ ਤੇ ਦਿਲ ਵੀ, ਤਾਂ ਫਿਰ ਪੈਰ ਵੱਡਿਆ ਕਰਕੇ ਉਸ ਹਿਸਾਬ ਨਾਲ ਜੁੱਤੇ ਰੱਖੇ ਹੋਏ ਆ।
ਹਾਂ ਹਾਂ, ਸਹੀ ਸਹੀ ਗੱਲ ਆ। ਇਹ ਆਹ ਦਿਖਾ ਦੀ ਬਈ ਨੇੜੇ ਆ ਕੇ ਨਾ ਬੂਟ ਦੇਖੋ, ਬਾਵਾ ਵੱਡਾ ਬੂਟ ਆ ਇਹ ਤੇ ਜਿਹੜੇ ਆਪਣੇ ਭੈਣ ਭਰਾ ਜਾ ਕੇ ਜਿਹੜੇ ਬਣਵਾਉਂਦੇ ਆ ਨਾ, ਕਿਉਂਕਿ ਅਕਸਰ ਹੀ ਦਿੱਕਤ ਆਉਂਦੀ ਹੈ, ਬੂਟ ਮਿਲਦਾ ਨਹੀਂ ਵੱਡਾ ਬੂਟ, ਤੇ ਇਹ ਵੀ ਤੁਹਾਨੂੰ ਇੱਥੋਂ ਸਿੰਗਲਾ ਬੂਟ ਹਾਊਸ ਤੋਂ ਮਿਲਣਾਗਾ ਬੂਟ।
ਹਾਂ
ਆ ਦੇਖੋ, ਸਾਰਿਆਂ ਵੱਡੇ ਸਾਈਜ਼ ਮਿਲਦਾ ਨਾ ਇਹ,
ਚਮੜੇ ਦੇ ਵੀ ਮਿਲਣਗੇ ਵੀਰ ਜੀ, ਸਪੋਰਟ ਸ਼ੂ ਵੀ ਮਿਲਣਗੇ ਤੇ ਇਹ ਚ ਬਿਨਾਂ ਫਿੱਤੇ ਵਾਲੇ ਵੀ, ਮਤਲਬ ਹਰ ਤਰ੍ਹਾਂ ਦੀ ਵੈਰਾਈਟੀ।
ਹਰ ਤਰ੍ਹਾਂ ਦੇ ਮਿਲ ਜਾਣੇ।
ਮਤਲਬ ਕਸਟਮਰ ਨੂੰ ਇਹ ਨਹੀਂ ਹੈਗਾ ਕਿ ਇੱਕ ਦਿਖਾ ਤਾਂ ਇੱਕ ਚ ਆਪਸ਼ਨ ਆ ਕਿ ਤੂੰ ਭਾਈ ਆ ਲੈ ਲੈ, ਤਾਂ ਇਹ ਹੁੰਦੀ ਹੈ ਕਿ ਉਹਨੂੰ ਦਸ ਬਾਰਾਂ ਚੀਜ਼ਾਂ ਚੋਂ ਪਸੰਦ ਕਰਾਇਆ ਜਾਵੇ ਕਿ ਭਾਈ ਤੂੰ ਜਿਹੜੇ ਜਿਹੜੇ ਲੈਣੇ ਆ ਤਾਂ ਉਹ ਲੈ ਲੈ ਯਾਰ ਤੂੰ।
ਹਾਂ, ਹੂੰ ਹੂੰ ਬਿਲਕੁਲ।
ਵੱਡੇ ਸਾਈਜ਼ ਦੇ ਬੈਲੀਆਂ ਆ ਗਈਆਂ ਵੀਰ ਜੀ, ਲੈਦਰ ਦੀਆਂ, ਚਮੜੇ ਦੀਆਂ।
ਅੱਛਾ,
ਇਹ ਆਮ ਤਾਂ ਦਸ ਗਿਆਰਾਂ ਨੰਬਰ ਤੱਕ ਹੁੰਦੇ, ਤੇਰਾਂ ਤੇਰਾਂ ਨੰਬਰ ਆ ਬੈਲੀ ਬਾਈ ਜੀ, ਚੌਦਾਂ ਨੰਬਰ ਆ ਗਾਹਕ ਦੇ।
ਆਹ ਵਾਲੀ ਆਹ ਦਿਖਾ ਦੇ ਮੈਨੂੰ ਲੱਗਦਾ ਸਹੀ ਗੱਲ ਆ ਨਾ।
ਹਾਂਜੀ, ਚੌਦਾਂ ਨੰਬਰ ਹੈ। ਮੇਰੇ ਖਿਆਲ ਚ ਤੁਹਾਡੇ ਦੋਨੇ ਪੈਰ ਆ ਜਾਣਗੇ ਬਾਈ ਜੀ। ਮਤਲਬ ਡਿਜ਼ਾਈਨ ਡਿਜ਼ਾਈਨ ਮਿਲ ਜਾਣਗੇ, ਇਹ ਚ ਵੈਰਾਈਟੀ ਜਿੰਨੀ ਮਰਜ਼ੀ ਲਈ ਚੱਲੋ ਜੀ,
ਹਾਂ, ਆ ਆਪਸ਼ਨਾਂ ਸਾਰੀਆਂ, ਐ ਨਹੀਂ ਹੈਗਾ ਵੀ ਇੱਕ ਲੈ ਗਏ ਤਾਂ ਬਈ ਯਾਰ ਨਿਰਾਸ਼ ਹੋਣਾ ਪਊਗਾ, ਸਾਰੀਆਂ ਆਪਸ਼ਨਾਂ ਤੁਹਾਨੂੰ ਇੱਥੋਂ ਮਿਲਣਗੀਆਂ।
ਛੋਟੇ ਸਾਈਜ਼ਾਂ ਦੇ ਵਿੱਚ ਵੀ ਤੇ ਵੱਡੇ ਸਾਈਜ਼ਾਂ ਦੇ ਵਿੱਚ ਵੀ। ਮਤਲਬ ਪਰਟੀ
ਜਿਵੇਂ ਬਾਈ ਨੇ ਪਹਿਲਾਂ ਦੱਸਿਆ ਵੀ ਜੰਮਦੇ ਜਵਾਕ ਤੋਂ ਲੈ ਕੇ ਸਾਰਿਆਂ ਨਾਲੋਂ ਵੱਡਾ ਸਾਈਜ਼ ਜਿਹੜਾ ਆਹ ਚੌਦਾਂ ਨੰਬਰ ਆਉਂਦਾ।
ਬਾਕੀ ਤਾਂ ਇਹ ਜਿਹੜੀ ਸੋਲ ਹੈ ਸਾਰੇ ਬਾਹਰ ਦੀ ਮੈਨੂਫੈਕਚਰਿੰਗ ਹੁੰਦੀ ਹੈ। ਇਹ ਜਿਵੇਂ ਪਹਿਲਾਂ ਨਹੀਂ ਕਹਿੰਦਾ ਹੁੰਦਾ ਸੀ, ਬੰਦਾ ਜਦੋਂ ਤੁਰਦਾ ਤਾਂ ਫੜਿਆ ਜਾਂਦਾ, ਇਹ ਖੜਖੜ ਕਰਨ ਵਾਲੇ ਸੋਲ ਆ ਉਹ ਜਿਹੜੇ ਠੱਕ ਠੱਕ ਦੀ ਆਵਾਜ਼ ਵਾਲੇ, ਉਹਨੂੰ ਜੇ ਨੀਚੇ ਮਾਰਦੇ ਤਾਂ ਆਪਾਂ ਠੱਕ ਠੱਕ, ਹਾਂ ਠੱਕ ਆਵਾਜ਼ ਆਵਾਜ਼ ਇਹ ਲੈਦਰ ਸੋਲ ਕਹਿੰਦੇ ਨੇ ਇਹਨੂੰ, ਯੂਨਿਟ ਸੋਲ, ਤੇ ਸਭ ਤੋਂ ਬੈਸਟ ਸੋਲ ਹੈ, ਸਭ ਤੋਂ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਹੈ ਜੀ, ਤੇ ਯੂਥ ਇਹਨੂੰ ਬੜਾ ਪਸੰਦ ਕਰਦੀ ਹੈ ਬਾਈ ਜੀ।
ਹੂੰ ਠਕ ਠਕ ਦੀ ਆਵਾਜ਼ ਆਉਂਦੀ ਹੈ, ਉਹ ਫਿਲਮਾਂ 'ਚ ਦੇਖਦੇ ਹੁੰਦੇ ਨਾ ਅਮਿਤਾਭ ਬੱਚਨ ਠਕ ਠਕ ਠਕ, ਉਹ ਆਵਾਜ਼ ਆਉਂਦੀ ਵੀ ਇਹਨਾਂ ਦੀ ਆਹ ਜਦੋਂ ਤੁਸੀਂ ਪਾਓਗੇ। ਹਾਂ, ਅੱਛਾ ਅੱਛਾ ਅੱਛਾ। ਤੇ ਆਹ ਦੇਖੋ ਯਾਰ, ਇਹ ਇਹ ਜੇ ਨਾਰਮਲ ਰੇਂਜ 'ਚ ਹੋਣੀ ਹੈ ਵੀ।
ਸਾਰਾ ਡਿਫਰੈਂਟ ਲੈਦਰ। ਇਹ ਵੀਰ ਜੀ ਕੰਪਨੀ ਦੇ ਬ੍ਰਾਂਡਡ ਸ਼ੂ ਹੈ, ਇਹ ਚ ਨਾਰਮਲ ਵੀ ਮਿਲ ਜਾਣਗੇ, ਬ੍ਰਾਂਡਡ ਵੀ ਮਿਲ ਜਾਣਗੇ, ਤਾਂ ਦੋਨੇ ਚੀਜ਼ਾਂ।
ਅੱਛਾ, ਕਿੰਨਾ ਕਿੰਨਾ ਕੁ ਲੈਸ ਇਹਨਾਂ ਦੇ?
ਇਹ ਤੇ ਵੀਰ ਜੀ ਜੋ ਵੀ ਐਮ ਆਰ ਪੀ ਹੈ ਜੀ, ਇਹ ਤੇ ਪੱਚੀ ਪਰਸੈਂਟ ਲੈਸ ਹੈ ਜੀ ਸਾਡਾ।
ਅੱਛਾ, ਇਹ ਇੱਥੇ ਤੁਸੀਂ ਦੇਖੋ ਹਰ ਤਰ੍ਹਾਂ ਦੇ ਜਿਹੜੇ ਬੂਟ ਮਿਲਣੇ ਆ, ਲੇਡੀਜ਼ ਦੇ, ਜੈਂਟਸ ਦੇ, ਬੱਚਿਆਂ ਦੇ। ਤਾਂ ਦੇਖੋ ਤੁਸੀਂ ਦੇਖ ਵੀ ਸਕਦੇ ਹੋ ਸਾਹਮਣੇ ਜਿਹੜੇ ਕੰਪਨੀ ਦੇ ਬੂਟ, ਸਾਰੇ ਬ੍ਰਾਂਡਡ ਬੂਟ ਨੇ, ਜਿੱਦਾਂ ਦੇ ਆਹ ਲੱਗੇ ਪਏ ਨੇ ਨਾ, ਇੱਧਰ ਵੀ ਦਿਖਾ ਦੀ ਬਈ। ਆ ਸਾਰੇ ਜਿੱਦਾਂ ਤੁਸੀਂ ਫਾਰਮਲ ਪੈਂਟ ਨਾਲ ਪਾਉਣੇ ਆ ਜਾਂ ਜੀਨਸ ਨਾਲ ਜਿਹੜੇ ਵੀ ਬੂਟ ਪਾਉਣੇ ਆ, ਚਲਸੀਆਂ ਹੋ ਗਈਆਂ, ਉਹ ਵੀ ਤੁਹਾਨੂੰ ਇੱਥੇ ਮਿਲਣੀਆਂ। ਅੱਛਾ ਬਾਈ ਜੀ, ਹੁਣ ਆਪਣੀ ਲੋਕੇਸ਼ਨ ਕੀ ਹੈ ਐਗਜ਼ੈਕਟ ਜਿਹੜੀ ਆਪਣੀ ਜਿੱਥੇ ਪਹੁੰਚ ਸਕਣ ਸੌਖੇ?
ਜੀ ਵੀਰ ਜੀ, ਵੀਰ ਜੀ ਜਿਹੜੀ ਆਪਣੀ ਲੋਕੇਸ਼ਨ ਹੈ ਜੀ, ਮਾਲ ਰੋਡ ਦੇ ਉੱਤੇ ਏਸੀ ਮਾਰਕੀਟ ਹੈ ਵੀਰ ਜੀ, ਆਪੋਜ਼ਿਟ ਫਾਇਰ ਬ੍ਰਿਗੇਡ, ਤਾਂ ਉਹਦੇ ਅੰਦਰ ਵੀਰ ਜੀ ਆਪਣੀ ਦੁਕਾਨ ਨੰਬਰ ਵੀਹ ਇੱਕੀ ਬਾਈ, ਜਿਹਨੂੰ ਮਰਜ਼ੀ ਪੁੱਛ ਲਓ ਵੀਰ ਜੀ। ਬਾਕੀ ਗੂਗਲ ਤੇ ਵੀ ਆਪਾਂ ਅਪਡੇਟ ਆ ਵੀਰ ਜੀ, ਗੂਗਲ ਤੇ ਵੀ ਲੋਕੇਸ਼ਨ ਸਰਚ ਕਰ ਸਕਦੇ ਹੋ। ਮੈਂ ਨੰਬਰ ਆਪਣਾ ਦੇ ਦੇਣਾ ਵੀਰ ਜੀ, ਜੇ ਕੋਈ ਭਰਾ ਭੈਣ ਕੋਈ ਵੀ ਪੁੱਛਣਾ ਚਾਹੁੰਦਾ ਤਾਂ ਮੈਨੂੰ ਆਪਣੀ ਲੋਕੇਸ਼ਨ ਫੋਨ ਤੇ ਪੁੱਛ ਲੈਣ, ਤਾਂ ਵੀ ਕੋਈ ਦਿੱਕਤ ਨਹੀਂ। ਨਹੀਂ, ਏਸੀ ਮਾਰਕੀਟ ਦੇ ਵਿੱਚ ਵੀਰ ਜੀ ਆਪਣੀ ਸ਼ਾਪ ਆ ਸਿੰਗਲਾ ਬੂਟ ਹਾਊਸ ਵੀਰ ਜੀ।
ਅੱਛਾ, ਕੋਰੀਅਰ ਦੀ ਆਪਣੀ ਹੈਗੀ ਸੁਵਿਧਾ?
ਜੀ ਵੀਰ ਜੀ, ਕੋਰੀਅਰ ਆਲ ਓਵਰ ਵਰਲਡ ਦੇ ਵਿੱਚ ਆਪਣੀ ਸਰਵਿਸ ਹੈ ਵੀਰ ਜੀ, ਜਿੱਥੇ ਮਰਜ਼ੀ ਕੋਰੀਅਰ ਕਰਵਾ ਲਓ। ਤੇ ਪੰਜਾਬ ਦੇ ਵਿੱਚ ਜਿਹੜੀ ਆਪਣੀ ਕੋਰੀਅਰ ਦੀ ਫੈਸਿਲਿਟੀ ਹੈ ਸਰ, ਫ੍ਰੀ ਹੈ ਕਸਟਮਰ ਨੂੰ, ਪੰਜਾਬ ਲਈ ਕੋਈ ਪੈਸਾ ਨਹੀਂ।
ਅੱਛਾ
ਬਾਕੀ ਜੋ ਵੀ ਚਾਰਜੇਸ ਹੈ ਕਸਟਮਰ ਨੂੰ ਦੱਸ ਦਿੱਤਾ ਜਾਊਗਾ ਜੀ।
ਅੱਛਾ, ਤੇ ਦੁਕਾਨ ਸੰਡੇ ਤੋਂ ਟਾਈਮਿੰਗ ਬਾਕੀ ਹੋਰ ਕੀ ਰਹਿੰਦੀ ਆਪਣੇ?
ਵੀਰ ਜੀ ਆਪਣੀ ਜਿਹੜਾ ਟਾਈਮ ਆ ਸਵੇਰ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਨੌ ਵਜੇ ਤੱਕ ਦਾ ਟਾਈਮ ਹੈ ਵੀਰ ਜੀ। ਜਿਹੜਾ ਸੰਡੇ ਦਾ ਟਾਈਮ ਹੈ ਵੀਰ ਜੀ, ਦਸ ਤੋਂ ਸੱਤ ਦਾ ਟਾਈਮ ਹੈ ਵੀਰ ਜੀ।
ਅੱਛਾ, ਤਾਂ ਲੋਕੇਸ਼ਨ ਤੁਹਾਨੂੰ ਮੈਂ ਇੱਕ ਵਾਰੀ ਸਮਝਾ ਦੇਣਾ। ਬਠਿੰਡਾ ਦੇ ਵਿੱਚ ਖੜੇ ਹਾਂ ਆਪਾਂ ਏਸੀ ਮਾਰਕੀਟ ਦੇ ਵਿੱਚ, ਤੇ ਫਾਇਰ ਬ੍ਰਿਗੇਡ ਦੇ ਬਿਲਕੁਲ ਸਾਹਮਣੇ ਜਿਹੜੀ ਏਸੀ ਮਾਰਕੀਟ ਹੈ, ਇੱਥੇ ਆ ਕੇ ਤੁਸੀਂ ਸਿੰਗਲਾ ਬੂਟ ਹਾਊਸ ਤੇ ਆਉਣਾ, ਜਿੱਥੇ ਤੁਹਾਨੂੰ ਸਾਰੀ ਫੈਮਿਲੀ ਦੇ ਜਿਹੜੇ ਬੂਟ ਮਿਲਣੇ ਨੇ ਇੱਕੋ ਹੀ ਛੱਤ ਥੱਲੋਂ, ਤੇ ਸਾਰੇ ਬ੍ਰਾਂਡਡ ਤੇ ਨਾਨ ਬ੍ਰਾਂਡਡ ਜਿੱਦਾਂ ਦੇ ਚਾਹੀਦੇ ਆ ਤੁਹਾਨੂੰ ਉਹ ਬ੍ਰਾਂਡ ਦੇ ਬੂਟ ਜਿਹੜੇ ਉਹ ਵੀ ਤੁਹਾਨੂੰ ਸਟੋਰ ਨਾਲੋਂ ਬਹੁਤ ਘੱਟ ਰੇਟਾਂ ਦੇ ਉੱਤੇ ਮਿਲਣਗੇ। ਤੇ ਵੀਡੀਓ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।